ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਰੱਬ ਸਨ ਤੇ ਇੱਕ ਪਾਸੇ ਸਿਰੇ ਦਾ ਚੋਰ ਸੀ, ਮੰਨਿਆ ਪਰਮੰਨਿਆ। ਇੱਕ ਪਾਸੇ ਸਿਰੇ ਦਾ ਗੁਰੂ, ਇੱਕ ਪਾਸੇ ਸਿਰੇ ਦਾ ਚੋਰ। ਕਹਿੰਦੇ ਕੀ ਕਰਦਾ ਹੁੰਨਾ? ਕਹਿੰਦੇ ਚੋਰੀ ਕਰਦਾ ਹੁੰਨਾ। ਆਪਾਂ ਨੂੰ ਪੁੱਛੋ ਵੀ ਗੁਰਦੁਆਰੇ ਕੀ ਕਰਦਾ ਹੁੰਨਾ ਭਾਈ? ਮੈਂ ਗੇੜਾ ਕੱਢ ਆਈ ਜੀ, ਮੱਥਾ ਟੇਕ ਆਈ। ਫਰਕ ਹੈ, ਸਾਨੂੰ ਪੁੱਛਣਾ ਚਾਹੀਦਾ ਵੀ ਗੁਰਦੁਆਰੇ ਕੀ ਕਰਨ ਜਾਣਾ, ਪਤਾ ਹੋਣਾ ਚਾਹੀਦਾ ਬਸ। ਆਪਣੇ ਆਪ ਨੂੰ ਪਤਾ ਕਰੋ ਵੀ ਗੁਰਦੁਆਰੇ ਕੀ ਕਰਨ ਜਾਣਾ ਭਾਈ। ਤੇ ਜੀ ਜਿਹਨੂੰ ਪਤਾ ਲੱਗ ਗਿਆ ਲੱਗ ਗਿਆ, ਨਹੀਂ ਤੇ ਦਸ ਵੀਹ ਸਾਲ ਹੋ ਗਏ ਮੱਥਾ ਟੇਕ ਆਈਂਦਾ ਜੀ, ਪਤਾ ਹੀ ਨਹੀਂ ਲੱਗਿਆ ਵੀ ਕੀ ਕਰਨ ਜਾਣਾ ਭਾਈ, ਕੀ ਕੀਤਾ, ਕੁਝ ਖੱਟਿਆ। ਤੇ ਕਹਿੰਦੇ ਵੀ ਚੋਰੀ ਕਰਦਾ ਹੁੰਨਾ। ਕਹਿੰਦੇ ਹੋਰ ਵੀ ਕੰਮ ਕਰ ਲਿਆ ਕਰੇ, ਕਹਿੰਦੇ ਆਉਂਦਾ ਹੀ ਨਹੀਂ। ਕਹਿੰਦੇ ਮੰਗ ਕੀ ਮੰਗਦਾ? ਕਹਿੰਦੇ ਬੇਨਤੀ ਹੈ ਇੱਕ। ਕਹਿੰਦੇ ਫਿਰ ਸਾਡੇ ਬਚਨ ਮੰਨ ਲਾ ਭਾਈ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ। ਕਹਿੰਦੇ ਬਚਨ ਤੇ ਮੰਨ ਲੂੰਗਾ, ਪਰ ਇੱਕ ਕੰਮ ਕਰਿਓ, ਮੈਨੂੰ ਚੋਰੀ ਕਰਨ ਤੋਂ ਨਾ ਹਟਾਇਓ। ਬਸ ਪਹਿਲਾਂ ਹੀ ਕਹਿਤਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ, ਕਹਿੰਦੇ ਚੋਰੀ ਕਰਨੋਂ ਨਾ ਹਟਾਇਓ, ਹੋਰ ਜਿਹੜਾ ਮਰਜ਼ੀ ਕੰਮ ਕਰਾ ਲਓ। ਕਹਿੰਦੇ ਸਾਡਾ ਕੰਮ ਕਰ ਲਾ ਫਿਰ ਇੱਕ। ਇੱਥੇ ਮਹਾਰਾਜ ਕਹਿੰਦੇ ਨੇ ਉਹ ਸਾਡੇ ਵਾਲਾ ਕੰਮ ਵੀ ਕਰ ਲਿਆ ਕਰ। ਸਾਰਾ ਕਹਿੰਦਾ ਮੈਨੂੰ ਤਾਂ ਉਹ ਮੈਨੂੰ ਤੇ ਲੋੜ ਨਹੀਂ। ਆਹ ਹੁਣ ਜਿਹੜੇ ਵੋਟਾਂ ਵਾਲੇ ਨੇ ਮਾਂ ਦੇ ਪੁੱਤ, ਕਹਿੰਦੇ ਸਾਨੂੰ ਵਿਹਲ ਹੀ ਨਹੀਂ ਹੈਗਾ, ਘਰ ਦੇ ਗਾਲਾਂ ਕੱਢਦੇ ਨੇ ਉਹਨਾਂ ਨੂੰ, ਕਹਿੰਦੇ ਘਰੇ ਨਹੀਂ ਵੜਦਾ ਰਿਸ਼ਤੇਦਾਰ। ਇਹ ਇਹ ਸੱਚੀ ਗੱਲ ਆ, ਮੈਂ ਝੂਠ ਨਹੀਂ ਬੋਲਦਾ। ਘਰ ਦੇ ਕਹਿੰਦੇ ਸਾਡੇ ਵਾਲੇ ਨੂੰ ਵੀ ਸਮਝਾ ਦਿਓ ਜੀ, ਉਹ ਤੇ ਘਰੇ ਨਹੀਂ ਵੜਦਾ, ਵੇਚਣ ਨੂੰ ਤਿਆਰ ਹੈ ਜੀ, ਵੋਟਾਂ 'ਚ ਖੜਾ ਹੋਣਾ ਮੈਂ ਲੈ ਕਮਾਲ ਦੀ ਗੱਲ। ਇੱਥੇ ਦਸ ਰੁਪਈਏ ਮਾਂ ਦਾ ਪੁੱਤ ਕਦੇ ਕਦੇ ਵੀ ਮੱਥਾ ਟੇਕਦੀ। ਇਹ ਇਹ ਕੰਮ ਆਪਣੇ ਲਵੋਂ ਨਹੀਂ ਕੋਈ, ਸੱਚ ਹੈ ਪਿਆਰੋ, ਚੱਲ ਰਿਹਾ ਕੰਮ ਇਹ। ਤੇ ਉਹ ਕਹਿੰਦੇ ਸਾਡੇ ਵਾਲਾ ਕੰਮ ਕਰ ਲਿਆ ਕਰ। ਮਹਾਰਾਜ ਕਹਿੰਦੇ ਚੋਰੀ ਕਰਨੋਂ ਨਾ ਹਟਾਇਓ, ਹੋਰ ਜਿਹੜਾ ਮਰਜ਼ੀ। ਕਹਿੰਦੇ ਕੋਈ ਨਹੀਂ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਬਸ ਸੱਚ ਬੋਲਣੀ, ਝੂਠ ਨਹੀਂ ਬੋਲਣਾ, ਖਾ ਕੇ ਲੂਣ ਹਰਾਮ ਨਹੀਂ ਕਰਨਾ, ਗਰੀਬ ਮਾਰ ਨਹੀਂ ਕਰਨੀ। ਜਾਓ ਫਿਰ ਜਦੋਂ ਜੇ ਕਮਾ ਲਿਆ ਤੇ ਸਫਲ ਹੋ ਜੂ ਜ਼ਿੰਦਗੀ। ਇੱਕ ਚੋਰ ਨੂੰ ਕਿਹਾ ਉਹ ਸਿੱਖਾ ਤੇਰੀ ਜ਼ਿੰਦਗੀ ਕਿਵੇਂ ਸਫਲ ਹੋਣੀ ਹੈ? ਸਿੱਖ ਨੂੰ ਕਹਿੰਦੇ ਨੇ ਮਹਾਰਾਜ ਸਾਹਿਬ ਉਰੇ ਆਇਆ ਕਿਵੇਂ ਆਉਣਾ ਸਫਲ ਹੋਣਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੱਸਦੇ ਨੇ। ਫਿਰ ਸਾਨੂੰ ਪਤਾ ਕਿਉਂ ਨਹੀਂ ਲੱਗਦਾ ਭਾਈ ਵੀ ਗੁਰਦੁਆਰੇ ਕਿਉਂ ਕੀ ਕਰਨ ਜਾਣਾ ਹੈ?
ਗਿਆ ਫਿਰ ਕਹਿੰਦੇ ਇਸ਼ਨਾਨ ਪਾਣੀ ਕਰਕੇ ਵਧੀਆ ਵਸਤਰ ਪਾਇਆ ਕਰ, ਸੋਹਣਾ ਜੀਵਨ ਬਣਾ। ਹੁਣ ਵਧੀਆ ਵਸਤਰ ਪਾ ਕੇ ਰਾਜੇ ਦੇ ਮਹਿਲਾਂ ਵਿੱਚ ਚੋਰੀ ਕਰਨ ਗਿਆ। ਪਹਿਰੇਦਾਰਾਂ ਨੂੰ ਪਹਿ ਪਹਿਰੇਦਾਰਾਂ ਨੇ ਰੋਕਿਆ, ਕਹਿੰਦੇ ਕੌਣ ਹੈ? ਕਹਿੰਦੇ ਚੋਰ ਹਾਂ। ਸੱਚ ਬੋਲਿਆ। ਕਹਿੰਦੇ ਕਿਹਾ ਸੀ ਨਾ ਗੁਰੂ ਨਾਨਕ ਨੇ ਵੀ ਝੂਠ ਨਹੀਂ ਬੋਲਣਾ। ਕਹਿੰਦੇ ਰਿਸ਼ਤੇਦਾਰ ਲੱਗਦਾ, ਲੰਘ ਜਾ ਅੱਗੇ ਅੱਗੇ ਕਿਤੇ ਰਾਜੇ ਨੂੰ ਕਹਿ ਕੇ ਕਹਿੰਦੇ ਸਾਨੂੰ ਨਾ ਨੌਕਰੀ ਤੋਂ ਨਾ ਲਹਾ ਦੇ। ਹੁਣ ਜਦੋਂ ਲੰਘਿਆ, ਮਨ ਵਿੱਚ ਵਿਸ਼ਵਾਸ ਹੋ ਗਿਆ ਵੀ ਇੱਕੇ ਬਚਨ ਮੰਨਿਆ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ, ਪਾਰ ਲੰਘਾਤਾ, ਲੱਗਦਾ ਜ਼ਿੰਦਗੀ ਸਫਲ ਹੋ ਜੂਗੀ। ਲੱਗਦਾ ਚੋਰ ਕਹਿੰਦਾ ਮੇਰੀ ਜ਼ਿੰਦਗੀ ਸਫਲ ਹੋ ਜੂਗੀ। ਅੱਗੇ ਗਿਆ, ਹੁਣ ਆਪਣਾ ਕੰਮ ਕੀਤਾ, ਬੰਨ ਲਿਆ ਸਾਰਾ ਕੁਝ ਜਿਹੜਾ ਕੰਮ ਕਰਨ ਆਇਆ ਸੀ। ਰਾਜਿਆਂ ਦੇ ਘਰਾਂ ਵਿੱਚ ਕੀ ਕੀ ਨਹੀਂ ਹੁੰਦਾ, ਕਹਿੰਦੇ ਕੁਝ ਖਾ ਵੀ ਲਈਏ। ਉਦਾਂ ਤੇ ਕਹਿੰਦੇ ਆਪਦੀ ਜਿਹੋ ਜਿਹੀ ਖਾਂਦੇ ਖਾਂਦੇ ਆ। ਉਹ ਲੂਣ ਵਾਲੀ ਚੀਜ਼ ਖਾਧੀ, ਕਹਿੰਦੇ ਆਹ ਤਾਂ ਕੰਮ ਖਰਾਬ ਹੋ ਗਿਆ। ਚੱਕਾਂ ਪੰਡ ਕ ਨਾ ਚੱਕਾਂ, ਆਪਾਂ ਕਹਿੰਦੇ ਹਾਂ ਸੇਵਾ ਕਰੀਏ, ਜਾਈਏ ਗੁਰਦੁਆਰੇ ਕਿ ਨਾ ਜਾਈਏ, ਛੱਡ ਪਰਾਂ, ਸਵੇਰੇ ਠੰਡੀ ਜਿਹੀ ਹਵਾ ਚੱਲਦੀ ਹੈ, ਸੌਂ ਲਈਏ, ਚਲੋ ਕੋਈ ਨਹੀਂ, ਫਿਰ ਕਦੇ ਗੇੜਾ ਮਾਰਿਆ ਵਾਂ। ਤੇ ਭਾਗਾਂ ਵਾਲੇ ਫਿਰ ਉਹ ਕਿਵੇਂ ਬਹਿ ਜਾਣਗੇ, ਉਹ ਕਿਵੇਂ ਰਹਿ ਜਾਣਗੇ ਜਿਨ੍ਹਾਂ ਨੇ ਕੰਮ ਕਰਨਾ ਹੁੰਦਾ। ਹੁਣ ਫਿਰ ਉਹ ਕਹਿੰਦਾ ਮੈਂ ਰਹਿ ਕਿਵੇਂ ਜਾਵਾਂ, ਮੈਂ ਤੇ ਚੋਰੀ ਕਰਨ ਆਇਆ, ਪਰ ਮੈਂ ਗੁਰੂ ਨੂੰ ਬਚਨ ਦਿੱਤਾ ਹੈ, ਛੱਡ ਮਨਾ। ਇੱਕ ਬਚਨ ਮੰਨਿਆ ਸੀ, ਲੰਘ ਗਏ, ਕਾ ਵੀ ਕਮਾ ਕੇ ਦੇਖ ਲਈਏ। ਤੁਰ ਗਿਆ, ਲੰਘ ਗਿਆ। ਤੇ ਹੁਣ ਸਮਾਂ ਆਇਆ, ਉਹ ਕਹਿੰਦੇ ਵੀ ਪੰਡਾਂ ਵੀ ਬੰਨੀਆਂ ਪਈਆਂ ਨੇ, ਪਾੜ ਵੀ ਲੱਗਿਆ ਹੋਇਆ, ਲੈ ਕੇ ਕੁਝ ਨਹੀਂ ਗਿਆ, ਫੜੋ ਭਾਈ ਲਿਆਓ ਫੜ ਕੇ। ਹੁਣ ਆਪਣੇ ਇੱਥੇ ਮੰਨ ਲਓ ਇਹ ਕਿਰਪਾ ਹੀ ਹੈ, ਕਦੇ ਸੇਵਾ ਦੀ ਗੱਲ ਹੋਵੇ, ਸੇਵਾਦਾਰ ਕਹਿੰਦੇ ਨੇ ਫਲਾਣੇ ਨੂੰ ਬੁਲਾਓ ਭਾਈ, ਉਹ ਸੇਵਾ ਵਾਲਾ ਬੰਦਾ ਹੈ। ਬੀਬੀਆਂ ਨੂੰ ਪਤਾ ਹੁੰਦਾ ਵੀ ਫਲਾਣੀਆਂ ਬੀਬੀਆਂ ਨੂੰ ਕਹੋ ਆਪੇ ਕਰਨਗੀਆਂ। ਹੁਣ ਜੇ ਜਿਹੜੇ ਕਦੇ ਆਏ ਨਹੀਂ ਉਹਨਾਂ ਦੇ ਘਰੇ ਸੋਲੋ ਸੁਨੇਹਾ ਦਿੱਤਾ ਜਾਂਦਾ ਵੀ ਫਲਾਣੀ ਬੀਬੀ ਨੂੰ ਕਹੋ ਵੀ ਚੱਲ ਅੱਜ ਤੇ ਸੇਵਾ ਕਰ ਲੈ, ਫਲਾਣੇ ਵੀਰੇ ਨੂੰ ਕਹੋ ਵੀ ਆ ਜਾਇਆ ਕਰ ਤੂੰ ਵੀ, ਕਿਉਂਕਿ ਉਹ ਤੇ ਕਦੇ ਆਏ ਹੀ ਨਹੀਂ। ਉਹਨਾਂ ਨੂੰ ਇਹ ਕਹਿਣਗੇ ਇੱਥੋਂ ਸੁਨੇਹਾ ਜਾਊ ਵੀ ਆਪੇ ਇਕੱਠੀਆਂ ਕਰ ਲੈਣਗੀਆਂ ਭਾਈ ਬੀਬੀਆਂ ਵੀ ਸੇਵਾ ਕਰਨੀ ਹੈ। ਇਹੀ ਕਿਰਪ ਇਹੀ ਹੁੰਦਾ ਨਾ। ਉਹ ਕਹਿੰਦੇ ਫੜੋ ਭਾਈ ਫਲਾਣੇ ਚੋਰਾਂ ਨੂੰ, ਪੁਰਾਣਿਆਂ ਨੂੰ, ਜਿਹੜੇ ਪਹਿਲਾਂ ਚੋਰੀ ਕਰਦੇ ਉਹਨਾਂ ਵਿੱਚ ਇਹ ਹੋਊ ਕੋਈ। ਬੁਲਾ ਲਏ ਭਾਈ, ਸਾਰੇ ਇਕੱਠੇ ਕਰ ਲਏ, ਮਾਰਾਂ ਪੈਂਦੀਆਂ ਨੇ, ਮਨਾਉਂਦੇ ਨੇ, ਧੱਕੇ ਨਾਲ ਨਹੀਂ ਮੰਨਦੇ। ਪਤਾ ਲੱਗਿਆ ਭੂਮੀਆਂ ਕਹਿੰਦਾ ਤੀਸਰਾ ਵਚਨ ਵੀ ਕਮਾ ਲਈਏ ਮਨਾ, ਹੁਣ ਦੋ ਤੇ ਕਮਾ ਲਏ ਵੀ ਗਰੀਬਾਂ ਦੇ ਮੇਰੇ ਕਰਕੇ ਗਰੀਬਾਂ ਤੇ ਮਾਰ ਪੈਂਦੀ ਹੈ। ਚਲੋ ਮਨਾ। ਕਹਿੰਦੇ ਰਾਜਨ ਜੀ ਚੋਰੀ ਤੇ ਮੈਂ ਕੀਤੀ, ਛੱਡ ਦਿਓ ਇਹਨਾਂ ਨੂੰ, ਮੈਂ ਸਾਰਾ ਕੁਝ ਮੈਂ ਕੀਤਾ। ਕਹਿੰਦੇ ਚੋਰ ਤੇ ਸੱਚ ਬੋਲਦੇ ਨਹੀਂ, ਤੇਰੇ ਵਿੱਚ ਹਿੰਮਤ ਕਿਵੇਂ ਆਈ? ਕਹਿੰਦੇ ਕਿਸੇ ਨੇ ਸਿਖਾਇਆ ਹੈ। ਕਹਿੰਦੇ ਫਿਰ ਆਹ ਚੋਰੀ ਛੱਡ ਕਿਉਂ ਗਿਆ? ਕਿਉਂਕਿ ਤੇਰਾ ਨਮਕ ਖਾ ਲਿਆ।
ਤੇਰਾ ਨਮਕ ਖਾ ਲਿਆ। ਕਹਿੰਦੇ ਇਹ ਤੇਰਾ ਗੁਰੂ ਕੌਣ ਹੈ, ਇੰਨੀ ਤਾਕਤ ਇੰਨੀ ਹਿੰਮਤ ਕਿਵੇਂ ਆਈ? ਕਹਿੰਦੇ ਮੇਰਾ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਹੈ। ਇੱਕ ਚੋਰ ਕਹਿੰਦਾ ਸਿਰੇ ਦਾ ਚੋਰ, ਤੇ ਦੁਨੀਆ ਦੇ ਮਾਲਕ ਧੰਨ ਗੁਰੂ ਨਾਨਕ ਮਹਾਰਾਜ ਸਭ ਦੇ ਬਚਨ ਕਮਾਉਣ ਵਾਲਾ ਅੱਜ ਚੋਰ ਦਰਬਾਰ ਵਿੱਚ ਖੜਾ ਹੈ। ਪਰ ਜਦੋਂ ਸੱਚ ਬੋਲਿਆ, ਕਹਿੰਦੇ ਮੈਂ ਕਹਿੰਦੇ ਫਿਰ ਲੈ ਜਾਂਦਾ, ਕੀ ਗੱਲ, ਉਹਨਾਂ ਨੂੰ ਕਿਹੜਾ ਪਤਾ ਲੱਗਣਾ ਸੀ? ਨਹੀਂ, ਕਹਿੰਦਾ ਜੋ ਬਚਨ ਕੀਤਾ, ਕਹਿੰਦੇ ਉਹ ਤੋਂ ਨਹੀਂ ਮੈਂ ਮੁੱਕਰ ਸਕਦਾ। ਕਹਿੰਦੇ ਜੋ ਕੁਝ ਮਰਜ਼ੀ ਕਰਨਾ ਤੂੰ ਕਰ ਲੈ, ਪਰ ਮੈਂ ਤੇ ਸੱਚ ਬੋਲਿਆ, ਚੋਰੀ ਮੈਂ ਕੀਤੀ ਏ, ਨਮਕ ਮੈਂ ਖਾਧਾ ਸੀ, ਲੈ ਕੇ ਨਹੀਂ ਗਿਆ ਸਮਾਨ, ਇਹਨਾਂ ਤੇ ਕਹਿੰਦੇ ਗਰੀਬਾਂ ਤੇ ਜ਼ੁਲਮ ਹੁੰਦਾ ਸੀ, ਮੈਂ ਐਵੇਂ ਕਹਿੰਦੇ ਇਹਨਾਂ ਨੂੰ ਏਦਾਂ ਛੱਡ ਦਿੰਦਾ। ਕਹਿੰਦੇ ਰਾਜਾ ਕਹਿੰਦਾ ਵਜ਼ੀਰ ਜੀ ਉੱਠੋ ਖੜੇ ਹੋਵੋ। ਖੜਾ ਹੋ ਗਿਆ। ਕਹਿੰਦੇ ਭੂਮੀਆਂ ਜਾ ਵਜ਼ੀਰ ਵਾਲੀ ਜਗ੍ਹਾ ਤੇ ਬਹਿ ਜਾ, ਤੇਰੇ ਵਰਗੇ ਵਫਾਦਾਰਾਂ ਦੀ ਲੋੜ ਹੈ ਸਾਨੂੰ। ਇੱਕ ਚੋਰ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੀ ਕਿਰਪਾ ਹੋ ਗਈ। ਉਹ ਵਜ਼ੀਰ ਨੂੰ ਕਹਿੰਦੇ ਤੂੰ ਉੱਠ ਖੜਾ ਹੋ, ਤੇਰੀ ਕਹਿੰਦੇ ਚੋਰੀ ਕਰਨ ਦੀ ਤੈਨੂੰ ਹੁਣ ਲੋੜ ਹੀ ਨਹੀਂ, ਜਾ ਅੱਜ ਤੋਂ ਤੂੰ ਮੇਰਾ ਵਜ਼ੀਰ ਆ, ਬਹਿ ਜਾ। ਕਹਿੰਦੇ ਕੁਰਸੀ ਤੇ ਬਿਠਾ ਦਿੱਤਾ। ਫਿਰ ਇਹ ਹੈ ਬਚਨਾਂ ਦੀ ਤਾਕਤ। ਜੇ ਮੰਨੀਏ ਭਾਈ ਗੁਰੂ ਜੀ ਤੇ ਨਜ਼ਰ ਹੋ ਜਾਂਦੀ ਹੈ ਫਿਰ ਉਹਨੂੰ ਤੇ ਮਹਾਰਾਜ ਕਹਿੰਦੇ ਤਾਰ ਦਿੰਦੇ ਨੇ, ਧਰਤੀ ਤੇ ਆਕਾਸ਼ ਚੜਾਵੇ। ਫਿਰ ਜੇ ਨਜ਼ਰ ਪੁੱਠੀ ਹੋ ਜੇ, ਨਜ਼ਰੋਂ ਪੁੱਠੀ ਜੇ ਕਰੇ ਸੁਲਤਾਨਾ ਦਰ ਮੰਗਣ ਆਓ, ਫਿਰ ਉਹਦੀ ਨਜ਼ਰ ਵਿੱਚ ਆ ਜਾਈਏ। ਮਹਾਰਾਜ ਕਿਰਪਾ ਕਰੋ, ਨਾਨਕ ਨਦਰੀ ਨਦਰ ਨਿਹਾਲ। ਮਹਾਰਾਜ ਨਦਰ ਕਰ ਦਿਓ, ਮੈਂ ਆਉਣਾ, ਮੈਂ ਸੇਵਾ ਕਰਦਾ, ਮੈਂ ਮੰਗਦਾ ਹਾਂ, ਨਦਰ ਕਰ ਦਿਓ, ਝੋਲੀਆਂ ਭਰ ਦਿਓ, ਦੇਖਿਓ ਕਿਤੇ ਤੇਰੇ ਦਰ ਤੋਂ ਖਾਲੀ ਨਾ ਜਾਵਾਂ ਮਹਾਰਾਜ।